ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਮਨੋਹਰ ਸਿੰਘ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵ- ਅਹ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬਲੇਰ ਕਰਨੀ ਆ। ਬੈਂਕਾ ਪਿੰਡ ਥੋੜੀ ਦੂਰੀ ਤੇ ਆ, ਫਰੰਦੀਪੁਰ ਪਿੰਡ ਬਿਲਕੁਲ ਲਾਗੇ ਆ, ਬੂਰਚੰਦ ਪਿੰਡ ਥੋੜੀ ਦੂਰੀ ਤੇ ਆ, ਦਿਆਲਪੁਰੇ ਦੀ ਦੂਰੀ ਜਿਹੜੀ ਆ ਦੋਸਤੋ ਥੋੜੀ ਆ, ਭਿੱਖੀਵਿੰਡ ਵੀ ਤਕਰੀਬਨ ਥੋੜੀ ਦੂਰੀ ਤੇ ਆ, ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਜਿਹੜੀ ਆ ਭਿੱਖੀਵਿੰਡ ਸ਼ਹਿਰ ਦੀ ਆ ਪਿੰਡ ਬਲੇਰ ਤੋਂ। ਫਰੰਦੀਪੁਰ ਪਿੰਡ ਬਿਲਕੁਲ ਨਜ਼ਦੀਕ ਆ। ਉੱਨੀ ਅਪ੍ਰੈਲ ਆ ਦੋਸਤੋ ਤਰੀਕ ਅੱਜ, ਤੁਸੀਂ ਜ਼ਰੂਰ ਨੋਟ ਕਰ ਲਓ। ਉੱਨੀ ਅਪ੍ਰੈਲ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਪਸ਼ੂ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਚਾਰ ਦਿਖਾਉਣੇ ਆ, ਠੀਕ ਹੈ ਜੀ। ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ ਤੇ ਇੱਕ ਲਾਸਟ ਵਿੱਚ ਤੁਹਾਨੂੰ ਝੋਟੀ ਦਿਖਾ ਦਾਂਗੇ, ਬੂਰੀ ਦੇ ਵਿੱਚ ਇਹ ਝੋਟੀ ਆ, ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਕਿੰਨਾ ਕੁ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ ਤੇ ਕੀ ਮੌਕੇ ਤੇ ਹੁਣ ਮਿਲਕ ਰਿਕਾਰਡ ਆ, ਉਹ ਪੂਰੀ ਗੱਲਬਾਤ ਆ ਆਪਾਂ ਵੀਰ ਮਨੋਹਰ ਤੋਂ ਲੈ ਕੇ ਤੁਹਾਡੇ ਨਾਲ ਡਿਟੇਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਸਾਰੇ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਜਾਣਕਾਰੀ ਸਾਂਝੀ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਮਨੋਹਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਹੁਤ ਵਧੀਆ ਵੀਰ ਮਨੋਹਰ, ਠੀਕ ਠਾਕ?
ਹਾਂਜੀ, ਵਧੀਆ।
ਅੱਛਾ ਵੀਰ ਮਨੋਹਰ, ਵਧੀਆ ਚੱਲੀ ਜਾਂਦੇ ਪਸ਼ੂ ਵਪਾਰ ਦੇ ਕੰਮ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਆ ਜੀ।
ਹਾਂ,
ਤੇ ਅੱਜ ਤਕਰੀਬਨ ਆਪਣੇ ਕੋਲ ਟੋਟਲ ਚਾਰ ਕਨਾਗ ਹੈਗੇ ਆ।
ਚਾਰ, ਹਾਂ, ਤਿੰਨ ਗਾਵਾਂ ਇੱਕ ਮੈਂ।
ਠੀਕ ਆ ਜੀ। ਲਓ ਦੋਸਤੋ, ਇਹ ਚਾਰ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਮੱਝ ਲਾਸਟ ਵਿੱਚ ਦਿਖਾ ਦਾਂਗੇ, ਬੂਰੀ ਮੱਝ ਆ, ਠੀਕ ਆ। ਤੇ ਅੱਛਾ ਅ, ਵੀਰ ਮਨੋਹਰ, ਸੂਈਆਂ ਨੂੰ ਅੱਜ ਸਮਾਂ ਕਿੰਨਾ ਕਿੰਨਾ ਹੋ ਗਿਆ ਵੈਸੇ?
ਆ ਰਾਤ ਦੀ ਸੂਈ, ਕੱਲ ਸ਼ਾਮਾਂ ਦੀ।
ਓਕੇ,
ਉਹਨੂੰ ਅੱਜ ਤੀਜਾ ਦਿਨ ਹੋਇਆ, ਉਹ ਪਰਲੀ ਨੂੰ ਪੰਦਰਾਂ ਵੀਹ ਦਿਨ ਹੋ ਗਏ ਆ।
ਠੀਕ ਹੈ ਜੀ,
ਹਾਂ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਡਿਟੇਲ ਹੋਊਗੀ, ਠੀਕ ਹੈ ਜੀ। ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ। ਕ੍ਰੋਸ ਅੰਗ ਦੇ ਵਿੱਚ ਇਹ ਵਹਿੜਾਂ ਨੇ। ਤੇ ਵੀਰ ਮਨੋਹਰ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆ ਗਈ ਆਪਣੇ ਕੋਲ, ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ,
ਅੱਜ ਸਮਾਂ ਕਿੰਨਾ ਕੁ ਉਹਨੂੰ ਹੋ ਗਿਆ?
ਇਹ ਕੱਲ ਸ਼ਾਮੀ ਸੂਈ ਆ।
ਕੱਲ ਸ਼ਾਮੀ।
ਹਾਂ, ਦੋ ਚਵਾਈਆਂ ਲੱਗ ਗਈਆਂ ਨੂੰ, ਮਗਰ ਵੱਛੀ ਆ।
ਮਗਰ ਵੱਛੀ, ਮਗਰ ਵੱਛੀ ਹੈ। ਅੱਛਾ, ਦੋ ਚਵਾਈਆਂ ਹੋ ਗਈਆਂ ਨੇ।
ਦੋ ਚਵਾਈਆਂ ਹੋ ਗਈਆਂ।
ਠੀਕ ਹੈ ਜੀ। ਬੌਲਾ ਫਿਰ ਕੀ ਅਹ ਕੀ ਸਥਿਤੀ ਬਣਦੀ?
ਇਹ ਦਸ ਕਿਲੋ ਬੋਲਾ ਹੋ ਗਿਆ ਥੱਲੇ।
ਦਸ ਕਿਲੋ। ਚੋਣ ਚਣ ਚੰਗੀ।
ਹਾਂਜੀ, ਬਾਕੀ ਚੋਣ ਹੈ ਪੋਲੀ, ਮੋਟੀ ਧਾਰ ਪੈਂਦੀ ਹੈ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਦਸ ਕਿਲੋ ਬੌਲੇ ਤੋਂ ਸ਼ੁਰੂਆਤ ਹੋਈ ਆ ਤੇ ਚੋਣ ਚਾਣ ਇੱਕ ਨੰਬਰ ਆ, ਮੋਟੀ ਧਾਰ ਆ। ਸੋ ਇੱਕ ਵਾਰ ਤੁਹਾਨੂੰ ਥੋੜਾ ਨੇੜਿਓਂ ਆਪਾਂ ਥਣ ਥੁਣ ਦੀ ਕੁਆਲਿਟੀ ਦਿਖਾ ਦਈਏ। ਆ ਲਓ ਜੀ, ਠੀਕ ਆ। ਲੰਬੇ ਥਣ ਆ, ਮੱਝਾਂ ਵਾਲਾ ਥਣ, ਠੀਕ ਆ ਜੀ। ਮੋਟੇ ਥਣ, ਗੁੱਲ ਤੇ ਲੰਬੇ ਥਣ ਤੇ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਆ, ਬੱਚਾ ਜੇ ਮਗਰ, ਠੀਕ ਆ। ਅੱਛਾ ਮਨੋਹਰ, ਸੂਆ ਦੂਜਾ ਕਿ ਤੀਜਾ ਦੱਸਿਆ?
ਤੀਜਾ ਤੀਜਾ ਸੂਆ।
ਤੀਜਾ ਸੂਆ। ਲਓ ਜੀ, ਤੀਜਾ ਸੂਆ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਸੂ ਸੁਆ ਦੇ ਵਿੱਚ ਆ ਵੈੜ। ਤੇ ਵੈੜ ਵੈਸੇ ਚੰਗੀ ਆ, ਵਜਨ ਵੁਜਨ ਵਾਲੀ ਸੀਗੀ ਕਰਮ ਵਾਲੀ। ਬਾਕੀ ਸੂ ਸੁਆਉਣ ਤੋਂ ਬਾਅਦ ਇੱਕ ਵਾਰ ਪਸ਼ੂ ਜਿਹੜਾ ਦੋਸਤੋ ਲੱਪਾ ਜਿਹਾ ਲਾ ਜਾਂਦੇ ਆ। ਫਿਲਹਾਲ ਤੁਹਾਡੇ ਸਾਹਮਣੇ ਆ, ਲੰਬੇ ਥਣ, ਸੋਹਣੀ ਚਵਾ ਪਸਮਾ ਦੀ, ਦਸ ਕਿਲੋ ਹੁਣ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਲੈ ਵੀਰ ਮਨ ਮਨੋਹਰ, ਖੋਲ ਕੇ ਤੋੜ ਕੇ ਦਿਖਾ ਦਈਏ।
ਠੀਕ ਹੈ ਜੀ। ਨਗ ਜਿਹੜੇ ਦੋਸਤੋ ਸਾਰੇ ਤਾਜ਼ੇ ਸੂਏ ਸੁਬਾਏ ਆ, ਕੋਈ ਹਫਤੇ ਦੇ ਅੰਦਰ ਬਾਹਰ ਆ, ਕੋਈ ਦੋ ਹਫ਼ਤਿਆਂ ਦੇ ਅੰਦਰ ਬਾਹਰ ਆ। ਇੰਨਾ ਕੁ ਜਿਹੜਾ ਸਮਾਂ ਇਹਨਾਂ ਪਸ਼ੂਆਂ ਨੂੰ ਹੋਇਆ ਸੂਇਆਂ ਨੂੰ। ਆਹ ਦੇਖੋ ਜੀ, ਇੱਕ ਵਾਰੀ ਤੋੜ ਕੇ ਤੁਹਾਨੂੰ ਲੰਬਾ ਦਿਖਾ ਦਈਏ। ਆਹ ਕਰੋ ਚੈੱਕ। ਬਾਕੀ ਚੋਣ ਚਾਣ ਚੰਗਾ ਹੋਊਗਾ ਨਾ?
ਚੋਣ ਇੱਕ ਨੰਬਰ ਆ, ਪੋਲੀ ਹਰਾ।
ਹਾਂ, ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਥਣਾਂ ਦੀ ਕੁਆਲਿਟੀ ਤੋਂ ਹੀ ਪਤਾ ਲੱਗਦਾ ਪਸ਼ੂ ਦਾ, ਚੋਣ ਚਾਣ ਇੱਕ ਨੰਬਰ ਹੀ ਹੋਊਗਾ। ਕਿਉਂ ਲੰਬੇ ਥਣ, ਸੋਹਣੇ ਥਣ ਆ, ਠੀਕ ਆ ਜੀ, ਤੇ ਮੋਟੀ ਧਾਰ ਤੇ ਪੋਲੀ ਚਵਾਈ।
ਦੁੱਧ ਵੀ ਗਰਮੀ 'ਚ ਪੰਦਰਾਂ ਸੋਲਾਂ ਕਿਲੋ ਬਣਾ ਦੂ, ਪੰਦਰਾਂ ਕਿਲੋ ਰਮਾਨ ਨਾਲ ਬਣਾਊਗੀ।
ਅੱਛਾ ਜੀ, ਠੀਕ ਆ। ਦਸ ਕਿਲੋ ਹੋਣੀ ਆ ਤਕਰੀਬਨ ਅੱਜ ਦੂਜੇ ਤੀਜੇ ਦਿਨ ਜੀ,
ਬਾਕੀ ਮੈਂ ਹੀ ਦਸ ਕਿਲੋ ਹੋਣੀ। ਹਾਂਜੀ, ਕੱਲ ਸ਼ਾਮ ਵਾਲੀ ਸੂਈ ਆ।
ਤੇ ਕੱਲ ਦੀ ਦੂਜਾ ਦਿਨ ਅੱਜ।
ਹਾਂ, ਦੂਜੀ ਚ ਦੂਜੀ ਚਵਾਈ ਲੱਗੀ, ਮਗਰ ਵੱਛੀ ਆ।
ਹਾਂ ਹਾਂ, ਲਓ ਜੀ, ਠਾ ਕੇ ਦਿਖਾ ਦਈਏ।
ਇਹ ਨਾੜੂ ਗਿੱਲਾ ਨਾਲ
ਲਓ ਜੀ, ਆ ਬੱਚਾ ਜੇ ਮਗਰ ਵੱਛੀ, ਠੀਕ ਆ, ਨਾੜੂ ਤੇ ਬੱਚਾ, ਗਿੱਲਾ ਨਾੜੂ ਵੇਖੋ।
ਇਹ ਗਿੱਲਾ ਨਾੜੂ ਜੀ।
ਅੱਛਾ ਮਨੋਹਰ, ਇਹਦੀ ਵੀਰੇ ਡਿਮਾਂਡ ਕੀ ਕਰਦੇ
ਇਹਦਾ ਚਾਲੀ ਕਰਦੇ ਮੁੱਲ, ਪੈਂਤੀ ਦੀ ਹਾਂ ਨਾ ਕਰ ਦਾਂਗੇ, ਪੈਂਤੀ ਦੀ।
ਆ? ਯੈਸ ਨੋ ਪੈਂਤੀ। ਠੀਕ ਹੈ ਜੀ। ਲਓ ਦੋਸਤੋ, ਚਾਲੀ ਹਜ਼ਾਰ ਡਿਮਾਂਡ ਆ ਤੇ ਪੈਂਤੀ ਹਜ਼ਾਰ ਲੈਣ ਦੇਣਾ, ਠੀਕ ਆ। ਸੋ ਬਾਕੀ ਤੁਸੀਂ ਕੰਟੈਕਟ ਕਰ ਲਿਓ। ਵੈੜ ਚੰਗੀ ਆ, ਬਾਕੀ ਥਣਾਂ ਥੁਣਾਂ ਦੀ ਚੰਗੀ ਆ, ਚੋਣ ਚਾਣ ਪੋਲੀ ਆ। ਸੋ ਜਿੱਦਾਂ ਮਰਜ਼ੀ ਕੋਈ ਵੀਰ ਦੂਰ ਨੇੜੇ ਵਾਲੇ ਆ, ਆਣ ਕੇ ਘਰੇ ਚੋ ਕੇ ਤਸੱਲੀ ਕਰ ਸਕਦੇ ਜੀ। ਅੱਛਾ ਮਨੋਹਰ, ਅੱਗੇ ਆਪਣੇ ਕੋਲ ਆ ਗਈ ਐਚ ਐਫ ਦੇ ਵਿੱਚ
ਇਹ ਜਰਸੀ ਕ੍ਰਾਸ ਚ ਆ ਜਾਂਦੀ ਐਚ ਐਫ ਚ।
ਆ, ਜਰਸੀ ਐਚ ਐਫ ਕ੍ਰੋਸ ਆ ਗਈ
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਆ।
ਇਹਦਾ ਵੈ ਨਾੜੂ ਨਾਲ ਜੀ।
ਮਗਰ ਕੀ ਬੱਚਾ?
ਇਹ ਵੱਛੀ ਆ,
ਮਗਰ ਬੱਚੀ ਹੈ। ਲਓ ਵੀ ਸੈਕਿੰਡ ਨੰਬਰ ਤੇ ਦੋਸਤੋ ਵੈੜ ਤੁਹਾਨੂੰ ਦਿਖਾਉਣ ਜਾ ਰਹੇ ਆ। ਚੌਥੇ ਦਿਨ ਦੇ ਵਿੱਚ ਅੱਜ ਚੌਂਕ ਦਿਨਾਂ ਦੀ ਸੂਈ ਆ, ਮਗਰ ਬੱਚੀ ਆ, ਬੱਚਾ ਬਿਲਕੁਲ ਨਾੜੂ ਦੇ ਨਾਲ, ਠੀਕ ਹੈ ਜੀ, ਨਾੜੂ ਤੇ ਬੱਚਾ। ਤੇ ਸੂਆ ਇਹਦਾ ਵੀ ਦੂਜਾ ਹੋਊਗਾ ਜੀ?
ਇਹਦਾ ਦੂਜਾ ਸੂਆ।
ਦੂਜਾ। ਅੱਛਾ ਮਨੋਹਰ, ਅੱਜ ਚੌਂਕ ਦਿਨਾਂ ਦੇ ਦੌਰਾਨ ਇਹਦੇ ਥੱਲੇ ਦੁੱਧ ਜਾਂ ਬੌਲਾ ਕਿੰਨਾ ਕੁ ਹੋਊਗਾ?
ਇਹਦੇ ਪੰਦਰਾਂ ਤੋਂ ਪਲੱਸ ਹੀ ਹੋਊਗਾ ਨਾ, ਇਹੋ ਤਾਂ ਹਾਜ਼ਰ ਹੈ ਪੰਦਰਾਂ ਤੋਂ ਪਲੱਸ।
ਪੰਦਰਾਂ ਤੋਂ ਪਲੱਸ। ਠੀਕ ਹੈ ਜੀ। ਲਓ ਵੀ ਦੋਸਤੋ, ਪੰਦਰਾਂ ਤੋਂ ਪਲੱਸ ਜਿਹੜਾ ਹੁਣ ਕੋਈ ਵੀਰ ਬੌਲਾ ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ।
ਬਾਕੀ ਠੰਡੀ। ਹਾਂ,
ਅੱਜ ਚਾਰ ਕੁ ਦਿਨ ਦਾ ਸਮਾਂ ਹੋਇਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਮਗਰਲੇ ਥਣ ਅਗਲੇ ਥਣ ਆ, ਸਪੇਸ ਵੰਡ ਜਿੰਨੇ ਵੀ ਆ ਬਿਲਕੁਲ ਤੁਹਾਡੇ ਸਾਹਮਣੇ ਕਰਤੀ ਆ ਜੀ। ਆਹ ਲਓ, ਠੀਕ ਆ। ਤੇ ਵੈਸੇ ਕ੍ਰੋਸ ਅੰਗ ਦੇ ਵਿੱਚ ਆ ਜਾਂਦੀ ਦੋਸਤੋ, ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ।
ਜਰਸੀ ਕ੍ਰਾਸ ਚ ਆ ਜਾਂਦੀ।
ਮੂੰਹ ਮੱਥੇ ਦੀ ਆ ਤੁਸੀਂ ਦੇਖ ਕੇ ਚੈੱਕ ਕਰ ਲਓ। ਬਾਕੀ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਮਗਰ ਵੱਛੀ ਆ, ਠੀਕ ਆ ਜੀ, ਮਗਰ ਵੱਛੀ ਤੇ ਨਾੜੂ ਤੇ ਬੱਚੇ ਆ। ਲਿਆ ਵੀਰ ਮਨੋਹਰ, ਤੋਰ ਦਈਏ ਲੰਮਾ ਇੱਕ ਵਾਰੀ, ਠੀਕ ਹੈ ਜੀ। ਬਾਕੀ ਚੋਣ ਚਾਣ ਜਿਹੜੇ ਪਸ਼ੂ ਆਪਾਂ ਦਿਖਾ ਰਹੇ ਆ ਉਹਨਾਂ ਦੀ ਇੱਕ ਜ਼ਰੂਰ ਡਿਟੇਲ ਵੀਰ ਮਨੋਹਰ ਦੇ ਦਿਆ ਜੇ ਵੀ ਚੋਣ ਚਾਣ ਚਵਾਈ ਚੁਬੀ ਦੇ ਵਿੱਚ ਕੋਈ ਫਰਕ ਨਾ ਹੋਵੇ।
ਚੋਣ ਦੀ ਫੁੱਲ ਗਰੰਟੀ ਹੋਊਗੀ, ਭਾਵੇਂ ਕੋਈ ਧਾਰ ਬਣਾ ਮਾਰੇ।
ਓਕੇ ਜੀ।
ਚੋਣ ਇੱਕ ਨੰਬਰ, ਭੂਰ ਛੱਟਾ ਡੋਕਲ ਹੋਵੇ।
ਹਾਂ, ਲਓ ਵੀ ਦੋਸਤੋ, ਠੀਕ ਆ ਜੀ, ਇਹ ਚੀਜ਼ਾਂ ਦੀ ਤਸੱਲੀ ਆ। ਕਿਸੇ ਤਰ੍ਹਾਂ ਦਾ ਕੋਈ ਪਸ਼ੂ ਡੋਕਾ ਨਾ ਕਰਦਾ ਹੋਵੇ, ਠੀਕ ਆ ਜੀ, ਡੋਕਲ ਪਸ਼ੂ ਨਾ ਹੋਵੇ। ਇੱਕੇ ਵਾਰੀ ਚਵਾ ਜਿਹੜਾ, ਇੱਕੇ ਵਾਰੀ ਪਸਮਾ ਆਉਂਦਾ, ਇੱਕੇ ਵਾਰੀ ਚਵਾ। ਆ ਲਓ ਜੀ, ਆ ਲਿਆਓ ਜੀ, ਠੀਕ ਆ। ਸੋ ਕੱਦ ਵੱਡਾ, ਠੀਕ ਆ ਜੀ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕੱਦ ਵੱਡਾ, ਇੱਕ ਮੀਡੀਅਮ ਹਾਈਟ ਆਉਂਦੀ ਹੈ ਵਿਚਲਾ, ਉਸ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਵਿਚਲਾ, ਮੇਲ ਮੀਡੀਅਮ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਜਾਂ ਮੀਡੀਅਮ ਤੋਂ ਥੋੜਾ ਜਿਹਾ ਉੱਚੀ ਹਾਈਟ ਵੱਲ ਵੀ ਆਪਾਂ ਨਜ਼ਰ ਮਾਰ ਕੇ ਤਾਂ ਉਹਦੇ ਵਿੱਚ ਵੀ ਤੁਸੀਂ ਇਸ ਵੈੜ ਦੀ ਗਿਣਤੀ ਕਰਕੇ ਸੌਦਾ ਕਰਦੇ ਹੋ, ਠੀਕ ਆ। ਲੈ ਵੀ ਵੀਰ ਮਨੋਹਰ, ਇਹਦੀ ਡਿਮਾਂਡ ਕੀ ਕਰਤੀ ਫਿਰ?
ਇਹਦਾ ਪਚਵੰਜਾ ਕਰਦੇ ਮੁੱਲ, ਬਵੰਜਾ ਦੀ ਹਾਂ ਨਾ ਦੇਣਾ।
ਆ ਬਵੰਜਾ ਦੀ, ਠੀਕ ਆ ਜੀ। ਦੁੱਧ, ਇਹ ਦੁੱਧ ਕਿੰਨਾ ਦੱਸਿਆ ਸੀ ਹੁਣ ਇਸ ਵਕਤ?
ਦੁੱਧ ਪੰਦਰਾਂ ਤੋਂ ਪਲੱਸ ਹੋਊ, ਸੋਲਾਂ ਹੀ ਹੋਊਗਾ। ਹਾਂ, ਸੋਲਾਂ ਪੰਦਰਾਂ ਦੇ ਭਾਵੇਂ ਕੋਈ ਧਾਰ ਬਣਾ ਮਾਰੇ।
ਠੀਕ ਹੈ ਜੀ,
ਤੇ ਚੋਣ ਇੱਕ ਨੰਬਰ ਹੋਊ, ਭੂਰ ਛੱਟਾ ਡੋਕਲ ਹੋਵੇ ਉਹ ਆਪਣੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਉਹ ਸੇਵਾ ਦਾ, ਉਹ ਸੇਵਾ ਦਾ ਹੁਣ ਪੰਦਰਾਂ ਲੀਟਰ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ।
ਬਾਕੀ ਦੁੱਧ ਤੇ ਚਲੋ ਪਾਏ ਦਾ ਵਾ ਸੇਵਾ ਦਾ।
ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਪਚਵੰਜਾ ਹਜ਼ਾਰ ਦੇ ਵਿੱਚੋਂ। ਤੇ ਮੌਕੇ ਤੇ ਕੋਈ ਦੁੱਧ ਜਿਹੜਾ ਦੱਸਿਆ ਦੋਸਤੋ ਦੀ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਬੇਸ਼ੱਕ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਆ ਲਓ। ਤੇ ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਬੈੜ
ਇਹ ਥੱਲੇ ਸਤਾਰਾਂ ਕਿਲੋ ਦੁੱਧ ਹੋਊਗਾ, H F cross.
ਸਤਾਰਾਂ H F cross ਆ ਗਈ, ਸਤਾਰਾਂ ਕਿਲੋ ਦੁੱਧ।
ਹਾਂ,
ਇਹ ਉਹ ਪੰਦਰਾਂ ਦਿਨਾਂ ਦੀ ਸੂਈ ਆ, ਬੱਚਾ ਇਹਦਾ ਬੱਚਾ ਹੈਗਾ।
ਇਹ ਪੰਦਰਾਂ ਦਿਨ ਸੂਈ ਹੈ, ਵੱਛਾ ਦੇ ਮਗਰ ਉਹ ਬੱਚਾ ਪਰੇ।
ਤੇ ਦੁੱਧ ਕਿੰਨਾ? ਸੋਲਾਂ ਸਤਾਰਾਂ, ਸਤਾਰਾਂ ਕਿਲੋ।
ਸਤਾਰਾਂ ਕਿਲੋ ਹੋਊਗਾ,
ਤੇ ਸੂਆ ਹੋਊਗਾ ਵੀ ਤੀਜਾ?
ਤੀਜਾ ਸੂਆ ਇਹਦਾ।
ਲਓ ਜੀ, ਸੂਆ ਤੀਜਾ ਦੋਸਤੋ, ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ, ਸਤਾਰਾਂ ਕਿਲੋ ਦੁੱਧ। ਤੇ ਚੋਣ ਚਣ ਵੀਰੇ ਦਾ ਕਿਵੇਂ ਆ?
ਚੋਣ ਇਹ ਵੀ ਇੱਕ ਨੰਬਰ ਹੋਊਗੀ।
ਲਓ ਜੀ, ਠੀਕ ਆ। ਥਣਾ ਲੇਵੇ ਦੀਆਂ ਪੂਰੀਆਂ ਸਾਫ ਸੁਥਰੀਆਂ ਨੇ, ਚੋਣ ਜਾਣ ਇੱਕ ਨੰਬਰ ਆ, ਠੀਕ ਆ ਜੀ। ਸੋ ਪੰਦਰਾਂ ਕੁ ਦਿਨਾਂ ਦੀ ਸੂਈ ਆ, ਸੂਆ ਤੀਜਾ, ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਮਗਰ ਬੱਚਾ, ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਦੁੱਧ ਜਿਹੜਾ ਸਤਾਰਾਂ ਕਿਲੋ ਤੇ ਚੱਲਣ ਡਈ ਆ, ਆਹ ਬੱਚਾ ਜੀ। ਠੀਕ ਹੈ ਵੀ ਮਨੋਹਰ ਵੀਰ, ਲਿਆ ਖੋਲ ਕੇ ਵੀ ਤੋੜ ਕੇ ਦਿਖਾ ਦਈਏ।
ਦੁੱਧ ਤੇ ਸੰਧੂ ਸਾਹਿਬ ਵੀਹ ਤੇ ਚੱਲ ਗਈ ਸੀ, ਸ਼ਟਾਲਾ ਸੁੰਡੀ ਵਾਲਾ ਪਾ ਦਾ ਦੋ ਕੁ ਦਿਨ, ਉਹਦਾ ਕਰਕੇ ਥੋੜਾ ਫਰਕ ਪਾ ਗਈ।
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ
ਹੁਣ ਕੱਲ ਦਾ ਬੰਦ ਕੀਤਾ ਤੇ ਪਰਸੋਂ ਦਾ ਤੇ ਰੱਜ ਕੇ ਖਾਣ ਡਿਆ ਵੀ ਪੱਠੇ।
ਬਿਲਕੁਲ ਜੀ ਬਿਲਕੁਲ।
ਲਓ ਜੀ, ਸੋ ਕੱਦ ਵੱਡਾ ਭਰਾਵੋ, ਕੱਦ ਵੱਡੀ ਹਾਈਟ ਦੇ ਵਿੱਚ ਆ, ਐਚ ਐਫ ਕ੍ਰੋਸ ਅੰਗ ਦੇ ਵਿੱਚ ਇਹ ਵੈੜ, ਵੱਡੀ ਹਾਈਟ ਆ ਤੇ ਪੰਦਰਾਂ ਕੁ ਦਿਨਾਂ ਦੀ ਸੂਈ, ਮਗਰ ਵੱਛਾ ਮੇਲ ਕਾਫ ਤੁਹਾਨੂੰ ਦਿਖਾਤਾ ਤੇ ਦੁੱਧ ਕੋਈ ਸਤਾਰਾਂ ਕਿਲੋ ਚੋ ਕੇ ਤਸੱਲੀ ਕਰ ਸਕਦਾ। ਥਣ ਲੰਬੇ ਆ, ਠੀਕ ਆ ਜੀ, ਮੁੱਠੀ ਮੁੱਠੀ ਥਣ। ਹੁਣ ਸਮਾਂ ਇੱਕ ਵਾਰੀ ਫੇਰ ਆਪਾਂ ਰਿਪੀਟ ਕਰਾ ਦਿੰਦੇ ਆ ਤੁਹਾਨੂੰ। ਸਮਾਂ ਦੋਸਤੋ ਕੋਈ ਸਾਢੇ ਕੁ ਗਿਆਰਾਂ ਵਜੇ ਦਾ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਹੋਈ ਆ ਮਨੋਹਰ?
ਇਹ ਪੰਜ ਵਜੇ ਦੀ ਚਵਾਈ ਆ, ਪੰਜ ਵਜੇ ਤੋਂ ਪਹਿਲਾਂ ਹੀ ਹੋਈ ਹੋਊ, ਸਾਢੇ ਚਾਰ ਦੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ।
ਤੇ ਹਾਂ, ਅੱਜ ਵੀਡੀਓ ਬਣਾਉਂਦਾ ਕਰਕੇ ਥੋੜੀ ਜਿਹੀ ਪਹਿਲਾਂ ਚਵਾਈ ਕਰਤੀ ਸਾਢੇ ਚਾਰ।
ਸਾਢੇ ਚਾਰ ਕੁ ਵਜੇ, ਠੀਕ ਹੈ ਜੀ।
ਹਾਂਜੀ,
ਹੁਣ ਸਾਢੇ ਕੁ ਗਿਆਰਾਂ ਵਜੇ ਦਾ ਭਰਾਵੋ ਸਮਾਂ, ਸਾਢੇ ਕੁ ਚਾਰ ਵਜੇ ਮਾਰਨਿੰਗ ਚਵਾਈ ਹੋਈ ਆ, ਠੀਕ ਆ। ਤੇ ਬਾਕੀ ਲੇਵਾ ਬਿਲਕੁਲ ਭਰਨਾ ਇੱਕ ਹਿਸਾਬ ਦਾ ਸਟਾਰਟ ਕੀਤਾ ਤੇ ਉਹ ਹਿਸਾਬ ਨਾਲ ਤੁਸੀਂ ਵੇਖ ਲਓ, ਕੋਈ ਬਾਈ ਸ਼ਾਈ ਦਾ ਬਲਵਿੰਗ ਨਹੀਂ, ਇੱਕੋ ਜਿਹਾ ਲੇਵਾ ਤੇ ਚੋਣ ਤਾਂ ਇੱਕ ਨੰਬਰ ਆ, ਠੀਕ ਆ। ਬਾਕੀ ਇਹ ਦੱਸਣ ਮੁਤਾਬਕ ਆ ਵੀਰ ਦੇ, ਕਿਉਂਕਿ ਵਪਾਰ ਦਾ ਕੰਮ ਆ, ਅੱਗੋਂ ਬੇਸ਼ੱਕ ਤਸੱਲੀ ਇਹਨਾਂ ਨੇ ਘਰੇ ਚੋ ਕੇ ਕੀਤੀ ਆ, ਅੱਗੋਂ ਤੁਸੀਂ ਆਪਣੀ ਦੋ ਟਾਈਮ ਚੋ ਕੇ ਕਰ ਲਿਓ। ਆ ਲਓ ਜੀ। ਲੈ ਵੀ ਵੀਰ ਮਨੋਹਰ, ਇਹਦੀ ਫਿਰ ਕੀ ਮੰਗ ਕਰਦੇ ਜੇ?
ਇਹਦਾ ਮੁੱਲ ਪਚਵੰਜਾ ਕਰਦੇ ਆ, ਇਹ ਤਰਵੰਜਾ ਹੀ ਦੇ ਦਾਂਗੇ।
ਅੱਛਾ ਜੀ, ਤਰਵੰਜਾ ਦੀ।
ਹਾਂਜੀ,
ਹਾਂ ਨਾ ਬਸ
ਬਵੰਜਾ ਦੀ ਹਾਂ ਨਾ ਹੀ ਹੋ ਜੂਗੀ।
ਬਵੰਜਾ ਦੀ।
ਹਾਂਜੀ,
ਲਓ ਜੀ, ਬਵੰਜਾ ਹਜ਼ਾਰ ਦੀ ਦੋਸਤੋ ਆ ਮਿਲ ਜੂਗੀ ਤੁਹਾਨੂੰ ਵੈਟ, ਠੀਕ ਆ। ਮਗਰ ਬੱਚਾ ਤੇ ਸਤਾਰਾਂ ਕਿਲੋ ਤੇ ਹੁਣ ਚੱਲਣ ਡਈ ਆ। ਸੋ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ। ਬਵੰਜਾ ਬਵੰਜਾ ਹਜ਼ਾਰ ਦੀ ਹਾਂ ਨਾ, ਬਵੰਜਾ ਦੀ ਹਾਂ ਨਾ।
ਬਵੰਜਾ ਦੀ ਹਾਂ ਨਾ ਹੋ ਜੂਗੀ।
ਲਓ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਸੋ ਸੂਈ
ਉਹ ਤਰ੍ਹਾਂ ਬਾਹਰ ਤੇ ਸੱਠ ਸੱਠ ਪੈਂਹਠ ਪੈਂਹਠ ਮੰਗੀ ਜਾਂਦੇ ਸੀ ਜੀ।
ਆ, ਬਿਲਕੁਲ ਜੀ ਬਿਲਕੁਲ। ਇਸ ਤੋਂ ਬਾਅਦ ਦੋਸਤੋ ਇੱਕ ਲਾਸਟ ਵਿੱਚ ਇੱਕ ਤੁਹਾਨੂੰ ਬੋਰੀ ਜਿਹੜੀ ਆਪਾਂ ਮੱਝ ਦਿਖਾਉਣੀ ਸੀ, ਠੀਕ ਆ ਜੀ। ਇੱਕ ਨਗ ਬੋਰੀ ਇਹ ਮੱਝ ਸੀਗੀ, ਬਾਕੀ ਤਿੰਨ ਵੈੜਾਂ। ਤੇ ਵੀਰ ਮਨੋਹਰ ਇਹਦਾ ਸੂਆ ਦੱਸ ਦਈਏ ਬੋਰੀ ਮੱਝ ਦਾ ਹੈ ਦੂਜਾ, ਠੀਕ ਆ ਜੀ।
ਇਹਦਾ ਦੂਜਾ ਸੂਆ ਜੀ, ਦੂਜਾ ਸੂਆ।
ਝੋਟੀਆਂ ਜੀ ਇਹ ਫਿਰ, ਠੀਕ ਆ ਜੀ।
ਹਾਂਜੀ, ਝੋਟੀ ਦੂਜੇ ਸੂਏ।
ਤੇ ਦਿਨ ਅੱਜ ਕਿੰਨੇ
ਇਹਨੇ ਆਣ ਕੇ ਦਿਹਾੜੀ ਕੇ ਪੱਠੇ ਨਹੀਂ ਖਾਦੇ, ਥੋੜੀ ਜੀ ਹੋ ਗਈ, ਜੀ ਨਹੀਂ ਲਾਇਆ।
ਜੀ ਜੂ ਨਹੀਂ ਲਾਇਆ ਹੈ? ਅੱਜ ਦਿਨ ਕਿੰਨੇ ਹੋ ਗਏ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ।
ਚੌਥਾ ਕੁ ਦਿਨ।
ਹਾਂਜੀ,
ਲਓ ਦੋਸਤੋ, ਚਾਰ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਤੇ ਦੂਜਾ ਸੂਆ, ਠੀਕ ਆ। ਤੇ ਨਵੀਂ ਥਾਂ ਤੇ ਆ ਕੇ ਕਈ ਵਾਰ ਪਸ਼ੂ ਓਪਰਾ ਕਰ ਜਾਂਦੇ ਆ, ਜੀਜੂ ਬਿਲਕੁਲ ਧਰ ਜਾਣ ਤੇ ਜੀਜੂ ਲਾ ਜਾਣ ਤੇ ਪੱਠਾ ਡੱਕਾ ਚੁੱਕਣ ਤੇ ਫਿਰ ਗੱਲ ਹੋਰ ਬਣਦੀ ਥੋੜੀ ਜੀ, ਤੇ ਉਹ ਕਈ ਵਾਰ ਹੋ ਜਾਂਦਾ ਵੀ ਨਵੀਂ ਥਾਂ ਤੇ ਆਇਆ ਕਰ ਜਾਂਦਾ ਪਸ਼ੂ। ਤੇ ਦੂਜਾ ਸੂਆ ਇਹ ਬੂਰੀ ਝੋਟੀ ਸੂਈ ਹੈ, ਠੀਕ ਆ ਜੀ।
ਬੂਰੀ ਨੀਲੀ।
ਬੂਰੀ ਨੀਲੀ ਦੇ ਵਿੱਚ ਆ ਗਈ ਆ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਹੀ ਆ, ਵੇਖੋ ਤੁਸੀਂ, ਠੀਕ ਆ ਜੀ।
ਹਾਂਜੀ ਹਾਂਜੀ,
ਸਟੇਟ ਪੜਾ, ਚਾਰੇ ਲੱਤਾਂ ਜਿਹੜੀਆਂ ਚਾਰੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ, ਸੂਹ ਤੇ ਸਾਰ ਤੇ ਨਿਸ਼ਾਨ ਪੂਰਾ। ਤੇ ਇਹਨੂੰ ਵੀਰ ਦੱਸਿਆ ਮਨੋਹਰ ਦਿਨ ਕਿੰਨੇ ਦੱਸਿਆ ਅੱਜ?
ਚੌਥਾ ਦਿਨ ਹੋ ਗਿਆ ਸੂਈ ਨੂੰ ਇਹਨੂੰ।
ਚੌਂਕ ਦਿਨਾਂ ਦੀ।
ਹਾਂਜੀ, ਕੱਟਾ ਤੇ ਮਗਰ।
ਮਗਰ ਕੀ ਆ ਗਿਆ ਬੱਚਾ? ਕੱਟਾ ਮਗਰ।
ਹਾਂ,
ਤੇ ਹੁਣ ਬੌਲੇ ਤੇ ਜਾਂ ਬੌਲੇ ਬਾਹਰ ਹੀ ਆ ਗਈ ਹੈ?
ਦਸਾਂ ਤੋਂ ਪਲੱਸ ਹੀ ਹੋਊਗਾ, ਤੁਸੀਂ ਦਸ ਕਰਕੇ ਆਪਾਂ ਦਵਾਂਗੇ ਜੀ।
ਆ ਅੱਛਾ ਅੱਛਾ।
ਹਾਂ, ਐ ਦੋਵੇਂ ਟਾਈਮ ਬੱਚੇ ਦੀ।
ਤੇ ਬੱਚੇ ਬੁੱਚੇ ਤੇ ਮਿਲਦੀ ਦੋਵੇਂ ਟਾਈਮ? ਠੀਕ ਆ। ਚੋਣ ਚਾਣ ਦੀ ਕਿਵੇਂ ਥਣਾ ਦੇ?
ਚੋਣ ਇੱਕ ਨੰਬਰ ਪੋਲੀ, ਭਾਵੇਂ ਜਵਾਕ ਬਾ ਦਿਓ।
ਠੀਕ ਆ ਜੀ।
ਹਾਂਜੀ, ਚੋਬਾਈ ਪੋਲੀ, ਮੋਟੀ ਧਾਰ,
ਪੋਲੀ ਚਵਾਈ ਹੈ, ਮੋਟੀ ਧਾਰ ਵਧੀਆ। ਲਓ ਵੀ ਇਹ ਤਾਂ ਦੋਸਤੋ ਬਿਲਕੁਲ ਚੋਣ ਚਾਣ ਦੀ ਵੀਰ ਨੇ ਦੱਸੀ ਆ ਵੀ ਚੋਣ ਚਾਣ ਇੱਕ ਨੰਬਰ ਆ, ਮੋਟੀ ਚਵਾਈ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂਗਾ। ਮਗਰ ਕੱਟਾ, ਮੇਲ ਕਾਫ ਮਗਰ ਕੱਟਾ, ਕੱਟਾ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ। ਸੋ ਵੱਡੀ ਝੋਟੀ ਆ, ਕੋਈ ਛੋਟੀ ਜੀ ਜਾਂ ਮਧਰੀ ਜਾਂ ਸਮੱਧਰ ਨਹੀਂ ਗੀ, ਫੁੱਲ ਵੱਡੀ ਝੋਟੀ ਹਾਈਟ ਦੀ ਆ।
ਕੱਟਾ ਨੀਲੀ ਦਾ।
ਵੇਲ ਬੂਲ ਦੀ ਪੂਰੀ ਲੰਬੀ ਲੰਬਾਈ ਲੰਬੀ ਪੂਰੀ ਆ। ਆ ਕੱਟਾ ਵੀ ਬਿਲਕੁਲ ਉਸੇ ਤਰ੍ਹਾਂ ਹੀ ਮਗਰ, ਠੀਕ ਆ ਜੀ। ਆ ਵੇਖੋ
ਕੱਟਾ ਨੀਲੀ ਦਾ ਹੀ ਆ।
ਨਾ, ਚਾਰੇ ਖੁਰ ਧੋਤੇ ਆ ਕੱਟੇ ਦੇ ਵੀ, ਤੇ ਬੂਰਾ ਮਗਰ ਕੱਟਾ, ਠੀਕ ਆ ਜੀ। ਬੂਰਾ ਕੱਟਾ ਤੇ ਬੂਰੀ ਨੀਲੀ ਦੇ ਵਿੱਚ ਇਹ ਝੋਟੀ ਆ ਵੀਰ ਦੇ ਕੋਲੇ। ਸੋ ਦਸੋਂ ਬਾਹਰ ਦਸ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ, ਬੇਸ਼ੱਕ। ਤੇ ਆ ਲਓ, ਠੀਕ ਆ ਵੀਰ ਮਨੋਹਰ, ਲਿਆ ਇੱਕ ਵਾਰੀ ਖੋਲ ਕੇ ਤੋਰ ਦਈਏ, ਠੀਕ ਹੈ ਜੀ। ਪੱਠੇ ਪੁੱਠੇ ਤੇ ਆਪਣੇ ਕੋਲ ਆਣ ਕੇ ਵੀ ਘੱਟ ਹੀ ਖਾਦੇ ਹੋਣੇ।
ਘੱਟ ਖਾਦੇ ਥੋੜੇ ਪੱਠੇ, ਇੱਕ ਨੇ ਵੰਡ ਨਹੀਂ ਖਾਦਾ, ਵੰਡ ਕੱਲ ਦਾ ਖਾਣ ਲੱਗੀ ਆ।
ਹਾਂ ਠੀਕ ਆ। ਉਹ ਦੋ ਚਾਰ ਦਿਨ ਗੇਜ ਪਊਗੀ ਅੱਗੇ ਨਵੀਂ ਥਾਂ ਤੇ ਜਾ ਕੇ, ਤੇ ਫੇਰ ਪੱਠੇ ਪੁੱਠੇ ਖਾਣੇ ਸ਼ੁਰੂ ਕਰੂਗੀ।
ਹਾਂਜੀ ਹਾਂਜੀ,
ਕਈ ਨਾ ਘਰੋਂ ਪਸ਼ੂ ਜਿਹੜੇ ਦੋਸਤੋ ਨਵੀਂ ਥਾਂ ਤੇ ਆ ਕੇ ਪਹਿਲੀ ਵਾਰੀ ਘਰੋਂ ਵੈਸੇ ਨਿਕਲਦੇ ਕਈ ਨਾ ਵਪਾਰ ਲੈਣ ਦੇ ਵਿੱਚ।
ਕੁਛ ਨਹੀਂ ਆਂਦਾ।
ਅੱਛਾ ਮਨੋਹਰ, ਇਹ ਫਿਰ ਕਿੱਥੋਂ ਤੱਕ ਦੇ ਦਿੰਦਾ ਇਰਾਦਾ ਵੀਰ?
ਇਹਦਾ ਇੱਕ ਵੀਹ ਕਰਦੇ ਮੁੱਲ।
ਹਾਂਜੀ,
ਹਾਂਜੀ, ਇੱਕ ਪੰਦਰਾਂ ਦੀ ਆਣਾ ਹੋ ਜੂਗੀ।
ਇੱਕ ਪੰਦਰਾਂ ਦੇ।
ਹਾਂ, ਦੁੱਧ ਚੌਦਾਂ ਕਿਲੋ ਬਣਾ ਦੂਗੀ।
ਠੀਕ ਹੈ ਜੀ।
ਇਹ ਵੰਡ ਵੁੰਡ ਚੁੱਕਣ ਡਿਆ ਵੀ ਨਾ ਜੀ ਲਾ ਲਿਆ।
ਹੂੰ ਯੈਸ ਨੋ ਜਿਹੜੀ ਹਾਂ ਨਾ ਉਹ ਇੱਕ ਪੰਦਰਾਂ ਦੀ।
ਦੁੱਧ ਪੰਦਰਾਂ ਕਿਲੋ ਇੱਕ ਪੰਦਰਾਂ
ਲਓ ਵੀ ਦੋਸਤੋ, ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ ਇਸ ਝੋਟੀ ਦੀ ਕੀਤੀ ਮਨੋਹਰ ਨੇ, ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ। ਸੋ ਦਸ ਲੀਟਰ ਚੋ ਕੇ ਆਪਦੀ ਕੋਈ ਤਸੱਲੀ ਕਰ ਸਕਦਾ, ਦਸ ਲੀਟਰ ਤੋਂ ਬਾਹਰ ਵੀ ਹੋ ਸਕਦਾ, ਦਸ ਲੀਟਰ ਚੋ ਕੇ ਤਸੱਲੀ ਕਰ ਲਿਓ। ਬਾਕੀ ਹਜੇ ਦਿਨ ਵੀ ਜਿਹੜੇ ਤੁਹਾਨੂੰ ਦੱਸ ਹੀ ਦਿੱਤਾ ਵੀ ਚਾਰ ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ। ਮਗਰ ਜਿਹੜਾ ਕੱਟਾ ਤੁਹਾਨੂੰ ਦਿਖਾਤਾ ਮੇਲ ਕਾਫ। ਲੈ ਵੀ ਵੀਰ ਮਨੋਹਰ, ਇਹ ਅੱਜ ਆਪਣੇ ਕੋਲ ਟੋਟਲ ਚਾਰ ਨਗ ਸੀਗੇ, ਤੇ ਨੰਬਰ ਕਰ ਦਈਏ ਸਾਂਝੇ?
ਚਾਰ ਨਾਲ। ਹਾਂਜੀ, ਨੰਬਰ ਕਰੋ ਜੀ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਚੱਲਦੇ ਆ ਵੀਰ ਮਨੋਹਰ ਦੇ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਸੇਲ ਪਰਚੇਜ ਵਾਲੇ, ਵਿਕਰੀ ਵਾਲੇ। ਬਾਕੀ ਆਪਦਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਫਿਲਹਾਲ ਅੱਜ ਚਾਰ ਨਗ ਤੁਹਾਨੂੰ ਦਿਖਾਤੇ ਆ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਪਹੁੰਚ ਹੋ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।